ਤੇ ਪੂਰੇ ਪੰਜਾਬ ਭਰ ਦੇ ਵਿੱਚ Punjab State Corporation Power Limited ਦੇ ਵੱਲੋਂ ਜਿਹੜਾ ਹੈ ਮੁਹਿੰਮ ਚਲਾਈ ਜਾ ਰਹੀ ਹੈ ਕਿ ਜਿਹੜਾ ਵੀ ਸ਼ਖਸ ਜਿਹੜਾ ਹੈ ਬਿਜਲੀ ਚੋਰੀ ਕਰੇਗਾ, ਉਸ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਬੀਤੇ ਦਿਨ ਅੰਮ੍ਰਿਤਸਰ ਦੇ ਵਿੱਚ Punjab State Power Corporation Limited ਦੇ ਵੱਲੋਂ ਰੇਡ ਕੀਤੀ ਗਈ ਸੀ ਅਤੇ ਪਚਾਨਵੇਂ ਦਸ਼ਮਲਵ ਦੋ ਸੱਤ ਕਰੋੜ ਰੁਪਏ ਦਾ ਜੁਰਮਾਨਾ ਲਗਾਇਆ ਗਿਆ। ਪੀਐਸਪੀਸੀਐਲ ਅੰਮ੍ਰਿਤਸਰ ਦੇ ਵਿੱਚ ਕੁਝ ਚਾਰ ਸਰਕਲ ਆਉਂਦੇ ਨੇ ਤੇ ਅੰਮ੍ਰਿਤਸਰ ਸਿਟੀ, ਗੁਰਦਾਸਪੁਰ, ਸਬ ਅਰਬਨ ਅੰਮ੍ਰਿਤਸਰ ਅਤੇ ਤਰਨਤਾਰਨ, ਇਹਨਾਂ ਦੇ ਵਿੱਚ ਰੇਡ ਕੀਤੀ ਗਈ ਤੇ ਪੀਐਸਪੀਸੀਐਲ ਦੇ ਵੱਲੋਂ ਇੱਕ ਖਾਸ ਮੁਹਿੰਮ ਚਲਾਈ ਜਾ ਰਹੀ ਹੈ।
ਜੀ, ਅਹ ਸਾਡੇ ਜਿਹੜੇ ਬਿਜਲੀ ਮੰਤਰੀ ਹੈ ਸਰਦਾਰ ਹਰਭਜਨ ਸਿੰਘ ਜੀ ਈਟੀਓ, ਉਹਨਾਂ ਦੀ ਰਹਿਨੁਮਾਈ ਦੇ ਅਧੀਨ ਤੇ ਸਾਡੇ ਚੇਅਰਮੈਨ ਸਾਹਿਬ ਬਲਦੇਵ ਸਿੰਘ ਸਰਾਂ ਜੀ ਤੇ ਸਾਡੇ ਡਾਇਰੈਕਟਰ ਡਿਸਟ੍ਰੀਬਿਊਸ਼ਨ ਜਿਹੜੇ ਡੀਪੀਐਸ ਗਰੇਵਾਲ ਜੀ ਹੈਗੇ, ਉਹਨਾਂ ਦੇ ਹੁਕਮਾਂ ਦੇ ਅਧੀਨ ਤੇ ਜਿਵੇਂ ਉਹਨਾਂ ਨੇ ਹਦਾਇਤਾਂ ਕੀਤੀਆਂ, ਉਹਨਾਂ ਦੇ ਅਧੀਨ ਅਸੀਂ ਜਿਹੜਾ ਆ ਸ਼ਨੀਵਾਰ ਨੂੰ ਇੱਕ ਬਹੁਤ ਵੱਡੀ ਜਿਹੜੀ ਹੈ ਚੋਰੀ ਦੇ ਖਿਲਾਫ ਜਿਹੜੀ ਸੀ ਉਹ ਮੁਹਿੰਮ ਜਿਹੜੀ ਚਲਾਈ ਸੀਗੀ। ਅਹ ਮੇਰੇ ਕੋਲ ਬਾਰਡਰ ਜ਼ੋਨ ਦੇ ਅਧੀਨ ਜਿਹੜੇ ਹੈ ਚਾਰ ਸਰਕਲ ਆਉਂਦੇ ਆ ਜੀ। ਇੱਕ ਤਾਂ ਸਿਟੀ ਅੰਮ੍ਰਿਤਸਰ ਤੇ ਸਬਰਬਨ ਅੰਮ੍ਰਿਤਸਰ, ਦੂਸ ਤੀਸਰਾ ਤਰਨਤਾਰਨ ਜੀ ਤੇ ਚੌਥਾ ਜਿਹੜਾ ਹੈਗਾ ਮੇਰੇ ਕੋਲ ਗੁਰਦਾਸਪੁਰ ਆਉਂਦਾ, ਉਹਦੇ ਵਿੱਚ ਪਠਾਨਕੋਟ ਜ਼ਿਲ੍ਹਾ ਵੀ ਆਉਂਦਾ ਹੈ ਜੀ। ਮੇਰੇ ਕੋਲ ਟੋਟਲ ਜਿਹੜੇ ਹੈ ਮੇਰੇ ਕੋਲ ਟੋਟਲ ਜਿਹੜੇ ਹੈਗੇ ਆ ਕੰਜ਼ਿਊਮਰ ਜਿਹੜਾ ਹੈਗਾ ਆ ਉਹ ਇੱਕੀ ਲੱਖ ਦੇ ਲਾਗੇ ਹੈਗੇ ਆ ਜੀ ਇਸ ਏਰੀਏ ਦੇ ਵਿੱਚ। ਉਹਦੇ ਵਿੱਚ ਡੋਮੈਸਟਿਕ ਜਿਹੜੇ ਆ ਸਾਢੇ ਕੁ ਪੰਦਰਾਂ ਲੱਖ ਰੁਪਏ, ਸਾਢੇ ਪੰਦਰਾਂ ਲੱਖ ਜਿਹੜੇ ਹੈਗੇ ਆ ਉਹ ਕੰਜ਼ਿਊਮਰ ਹੈਗੇ ਆ। ਸ਼ਨੀਵਾਰ ਨੂੰ ਸਵੇਰੇ ਤੜਕੇ ਅਸੀਂ ਸਾਡੇ ਕੋਲ ਇੱਕ ਸੌ ਤੇਤੀ ਸਬ ਡਿਵੀਜ਼ਨਾਂ ਹੈਗੀਆਂ, ਉਹ ਇੱਕ ਸੌ ਤੇਤੀ ਸਬ ਡਿਵੀਜ਼ਨਾਂ ਦੇ ਅਧੀਨ ਜਿਹੜੀ ਹੈ ਅਸੀਂ ਉਹ ਚੋਰੀ ਚੈੱਕ ਕਰਨ ਵਾਸਤੇ ਸਵੇਰੇ ਟੀਮਾਂ ਤਿਆਰ ਕਰਕੇ ਭੇਜੀਆਂ ਸੀਗੀਆਂ, ਜਿਨ੍ਹਾਂ ਵਿੱਚੋਂ ਅਸੀਂ ਨੌ ਹਜ਼ਾਰ ਪੰਜ ਸੌ ਛਿਆਹਠ ਕਨੈਕਸ਼ਨ ਜਿਹੜੇ ਚੈੱਕ ਕੀਤੇ ਆ, ਜਿਨ੍ਹਾਂ ਵਿੱਚ ਦੋ ਸੌ ਅਠਾਸੀ ਜਿਹੜੇ ਕਨੈਕਸ਼ਨ ਜਿਹੜੇ ਉਹ ਸਿੱਧੇ ਜਿਹੜੇ ਫੜੇ ਗਏ ਚੋਰੀ ਕਰਦੇ ਹੋਏ, ਜਿਨ੍ਹਾਂ ਨੂੰ ਅਸੀਂ ਮੌਕੇ ਤੇ ਅਠਾਸੀ ਪੁਆਇੰਟ ਤਰਾਨਵੇਂ ਲੱਖ ਰੁਪਇਆ ਚਾਰਜ ਕੀਤਾ। ਉਸ ਤੋਂ ਇਲਾਵਾ ਇਨਡਾਇਰੈਕਟ ਜਿਹੜੇ ਆਪਾਂ ਯੂਜੀਈ ਡਿਟੈਕਟ ਕੀਤੀ ਹੈ ਜੀ, ਉਹ ਅਠਤਾਲੀ ਕਨੈਕਸ਼ਨ ਚੈੱਕ ਕੀਤੇ ਹੈ, ਉਹ ਛੇ ਛੇ ਪੁਆਇੰਟ ਚੌਂਤੀ ਲੱਖ ਰੁਪਇਆ ਉਹਨਾਂ ਨੂੰ ਚਾਰਜ ਕੀਤਾ। ਇਵੇਂ ਮਿਲਾ ਕੇ ਅਸੀਂ ਗੱਲ ਕਰੀਏ ਤੇ ਟੋਟਲ ਜਿਹੜੇ ਕੇਸ ਉਸ ਦਿਨ ਜਿਹੜੀ ਮੁਹਿੰਮ ਚਲਾਈ ਗਈ ਸੀ, ਉਹਦੇ ਵਿੱਚ ਅਸੀਂ ਤਿੰਨ ਸੌ ਛੱਤੀ ਕਨੈਕਸ਼ਨ ਚੈੱਕ ਕੀਤੇ ਜਿਹੜੇ ਚੋਰੀ ਕਰਦੇ ਫੜੇ ਗਏ ਤੇ ਪਚਾਨਵੇਂ ਪੁਆਇੰਟ ਸਤਾਈ ਲੱਖ ਰੁਪਇਆ ਅਸੀਂ ਚਾਰਜ ਕੀਤਾ ਉਹਨਾਂ ਨੂੰ। ਇਹ ਆ ਜੀ ਜਿਹੜੇ ਡਾਇਰੈਕਟ ਹੈਗੇ ਆ ਕੇਸਿਸ, ਉਹ ਮਤਲਬ ਜਾਂ ਤੁਸੀਂ ਆਥੋਰਾਈਜ਼ਡ ਨਹੀਂ ਹੈਗੇ ਕਨੈਕਸ਼ਨ ਲਈ, ਤੁਸੀਂ ਬਾਹਰੋਂ ਜਾਂਦੀਆਂ ਤਾਰਾਂ ਹੈਗੀਆਂ ਜਿਹੜੀਆਂ ਸਿੱਧੀ ਕੁੰਡੀ ਪਾਉਂਦੀਆਂ, ਉਹਨੂੰ ਤੁਸੀਂ ਉਹਨੂੰ ਕਹਿ ਕਹਿ ਸਕਦੇ ਡਾਇਰੈਕਟ। ਜਾਂ ਇਨਡਾਇਰੈਕਟ ਦੇ ਵਿੱਚ ਯੂਜੀ ਵਾਲੇ ਹੈਗੇ ਆ ਜਿਹੜੇ ਆਥੋਰਾਈਜ਼ ਦੂਸਰਾ ਤਾਂ ਹੈਗਾ ਮੀਟਰ ਦੇ ਥਰੂ, ਮੰਨ ਲਓ ਦੂਸਰੇ ਘਰ ਵਾਲਾ ਉਹ ਤੋਂ ਮੀਟਰ ਚਲਾ ਮੀਟਰ ਤੋਂ ਹੀ ਲੈ ਰਿਹਾ ਸਪਲਾਈ, ਉਹਨੂੰ ਆਪਾਂ ਯੂਜੀ ਵਾਲੇ ਕੇਸਿਸ ਕਹਿੰਦੇ ਹਾਂ। ਟੋਟਲ ਪਚਾਨਵੇਂ ਪੁਆਇੰਟ ਸਤਾਈ ਲੱਖ ਰੁਪਇਆ ਹੀ ਜੁਰਮਾਨਾ ਕੀਤਾ ਜੀ ਉਹਨਾਂ ਨੂੰ ਸਾਰਿਆਂ ਨੂੰ।